ਹਰਸਿਮਰਤ ਕੌਰ ਬਾਦਲ 14,979 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਲਗਾਤਾਰ ਬਠਿੰਡਾ ਸੀਟ ਸੀਸੌ ਬਣੀ ਹੋਈ ਹੈ। ਕਦੇ ਹਰਸਿਮਰਤ ਬਾਦਲ 15,000 ਤੋਂ ਅੱਗੇ ਹੁੰਦੇ ਆ, ਕਦੇ ਗੁਰਮੀਤ ਸਿੰਘ ਖੁੱਡੀਆਂ 13-14,000 ਦੀ ਲੀਡ ਲੈ ਜਾਂਦੇ ਆ। ਇਹ ਲਗਾਤਾਰ ਇਸ ਪਾਸੇ ਸੀਟ ਜਾ ਰਹੀ ਹੈ। ਰਮਨ, ਤੁਸੀਂ ਲੰਮੇ ਸਮੇਂ ਤੋਂ ਅਕਾਲੀ ਦਲ ਕਵਰ ਕਰਦੇ ਰਹੇ ਹੋ ਬਤੌਰ ਜਰਨਲਿਸਟ, ਇਸ ਬਠਿੰਡੇ ਦੀ ਸਿਆਸਤ ਨੂੰ ਸਮਝਦੇ ਹੋ। ਡੇਰਾ ਵੋਟ, ਬੀਜੇਪੀ ਦਾ ਸ਼ਹਿਰੀ ਵੋਟ, ਅਕਾਲੀ ਦਲ ਦਾ ਪੁਰਾਣਾ ਵੋਟਰ ਜਿਹੜਾ ਨਾਲ ਖੜਾ ਨਜ਼ਰ ਆ ਰਿਹਾ, ਔਰ ਗੁਰਮੀਤ ਖੁੱਡੀਆਂ ਨਾਲ ਮੁਕਾਬਲਾ ਸਖਤ ਹੈ, ਕਿਉਂਕਿ ਮੈਂ ਇੱਕ ਵਾਰ ਤੁਹਾਨੂੰ ਜ਼ਿਕਰ ਕਰ ਦਿੰਨਾ ਕਿ ਹੁਣ ਤੱਕ ਲਗਭਗ 10:42 ਮਿੰਟ ਤੱਕ ਹਰਸਿਮਰਤ ਕੌਰ ਬਾਦਲ ਨੂੰ 1,25,851 ਵੋਟਾਂ ਪਈਆਂ ਨੇ, ਗੁਰਮੀਤ ਸਿੰਘ ਖੁੱਡੀਆਂ ਨੂੰ 1,10,872 ਵੋਟਾਂ ਪਈਆਂ ਨੇ ਔਰ ਜੀਤ ਮਹਿੰਦਰ ਸਿੱਧੂ ਤੀਜੇ ਨੰਬਰ ਤੇ ਨੇ, 60,550 ਵੋਟਾਂ ਪਈਆਂ ਨੇ। ਪਰਮਪਾਲ ਕੌਰ ਸਿੱਧੂ ਬੀਜੇਪੀ ਦੇ ਚੌਥੇ ਨੰਬਰ ਤੇ ਨੇ, 36,503 ਵੋਟਾਂ ਪਈਆਂ ਨੇ, ਮਾਫ ਕਰਨਾ, ਪੰਜਵੇਂ ਨੰਬਰ ਤੇ ਨੇ, ਚੌਥੇ ਨੰਬਰ ਤੇ ਨੇ ਔਰ ਪੰਜਵੇਂ ਨੰਬਰ ਤੇ ਲੱਖਾ ਸਿਧਾਣਾ ਨੂੰ 30,000 ਦੇ ਨੇੜੇ ਵੋਟ ਪਈ ਹੈ। ਇਸ ਪੂਰੇ ਪੰਜਾਂ ਨੂੰ ਕਿਵੇਂ ਦੇਖ ਰਹੇ ਹੋ? ਕਿਉਂਕਿ ਜਦੋਂ ਮੈਂ ਪਰਮਪਾਲ ਕੌਰ ਤੇ ਲੱਖਾ ਸਿਧਾਣਾ ਦੇ ਵੋਟ ਨੂੰ ਦੇਖ ਰਿਹਾ ਤਾਂ ਲਗਭਗ 70,000 ਦੇ ਨੇੜੇ ਵੋਟ ਹੈ ਪਰਮਪਾਲ ਕੌਰ ਤੇ ਲੱਖਾ ਸਿਧਾਣਾ ਜਿਹੜਾ ਡਿਵਾਈਡ ਹੋ ਰਿਹਾ ਹੈ। ਤਾਂ ਜੇ ਟੌਪ 3 ਦੇਖਦੇ ਹੋ ਰਮਨ, ਹਰਸਿਮਰਤ ਬਾਦਲ, ਗੁਰਮੀਤ ਖੁੱਡੀਆਂ, ਜੀਤ ਮਹਿੰਦਰ ਸਿੱਧੂ, ਜਿਹਦੇ ਚ ਮੁੱਖ ਮੁਕਾਬਲੇ 'ਚ ਹਰਸਿਮਰਤ ਬਾਦਲ, ਗੁਰਮੀਤ ਖੁੱਡੀਆਂ ਨੇ 15,000 ਦਾ ਡਿਫਰੈਂਸ ਹੈ, ਲੱਖਾ ਸਿਧਾਣਾ ਤੇ ਪਰਮਪਾਲ ਕੌਰ ਕਿੰਨਾ ਅਫੈਕਟ ਕਰਨਗੇ?
ਬਿਲਕੁਲ, ਜਦੋਂ ਤੁਸੀਂ ਲੱਖਾ ਸਿਧਾਣਾ ਦਾ ਜ਼ਿਕਰ ਕੀਤਾ, 30,000 ਵੋਟ ਲੈ ਕੇ ਗਏ ਨੇ 10:40 ਮਿੰਟ ਤੱਕ, ਤਕਰੀਬਨ 4 ਰਾਉਂਡ ਪੂਰੇ ਹੋਏ ਹੋਣਗੇ ਇਸ ਵੇਲੇ ਤੱਕ। ਔਰ ਜੇਕਰ ਅਸੀਂ ਤੁਸੀਂ ਜ਼ਿਕਰ ਕੀਤਾ ਕਿ ਵੋਟ ਬੈਂਕ ਅਕਾਲੀ ਦਲ ਦਾ ਕਿਸ ਤਰੀਕੇ ਨਾਲ ਰਿਹਾ, ਜੀਤ ਮਹਿੰਦਰ ਸਿੰਘ ਸਿੱਧੂ ਜਿਹੜੇ ਮੌੜ ਤੋਂ ਇੱਕ ਸਮੇਂ ਆਜ਼ਾਦ ਜਿੱਤੇ ਸੀ, ਅਕਾਲੀ ਦਲ ਦਾ ਹਿੱਸਾ ਰਹੇ, ਵੱਡਾ ਚਿਹਰਾ ਸੀ ਅਕਾਲੀ ਦਲ ਦਾ, ਕਾਂਗਰਸ ਦੇ ਵਿੱਚ ਸ਼ਾਮਲ ਹੋਏ। ਉਹ ਇਸ ਰੂਪਚੰਦ ਸਿੰਗਲਾ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਸ਼ਾਮਲ ਹੋਏ। ਮਲੂਕਾ ਪਰਿਵਾਰ ਦਾ ਸਭ ਤੋਂ ਵੱਡਾ ਸੈਟਬੈਕ ਜਿਹੜਾ ਹੈਗਾ ਅਕਾਲੀ ਦਲ ਨੂੰ ਲੱਗਿਆ। ਕੋਟ ਫੱਤਾ ਜਿਹੜੇ ਹੈਗੇ ਨੇ ਉਹ ਅਕਾਲੀ ਦਲ ਨੂੰ ਛੱਡ ਕੇ ਚਲੇ ਗਏ, ਨਕਈ, ਜਗਦੀਪ ਸਿੰਘ ਨਕਈ ਚਲੇ ਗਏ।
ਨਕਈ।
ਤਾਂ ਅਕਾਲੀ ਦਲ ਇੰਨੇ ਵੱਡੇ ਆਗੂਆਂ ਦੇ ਛੱਡਣ ਦੇ ਬਾਵਜੂਦ ਜੇਕਰ ਬੀਬਾ ਹਰਸਿਮਰਤ ਕੌਰ 15,000 ਦੀ ਲੀਡ ਬਣਾਏ ਹੋਏ ਨੇ ਤਾਂ ਕਹਿ ਸਕਦੇ ਕਿ ਬਾਦਲ ਪਰਿਵਾਰ ਦਾ ਕਿਲ੍ਹਾ ਬਠਿੰਡਾ ਦੇ ਵਿੱਚ ਹੈਗਾ ਉਹ ਮਜ਼ਬੂਤ ਹੈਗਾ। ਜੇਕਰ ਇਹ ਟ੍ਰੈਂਡ ਜਿਹੜਾ ਹੈਗਾ
ਕੀ ਇਹਨੂੰ ਸ਼ੁਰੂਆਤੀ ਰੁਝਾਨਾਂ ਤੱਕ ਸੀਮਤ ਰੱਖਾਂ ਜਾਂ ਹਰਸਿਮਰਤ ਕੌਰ ਬਾਦਲ ਜਿੱਤ ਦੇ ਵੱਲ ਆਲਮੋਸਟ ਵੱਧ ਗਏ ਨੇ?
ਨਹੀਂ, ਜਿੱਤ ਦੇ ਵੱਲ ਉਹਨਾਂ ਨੇ ਪੈਰ ਜ਼ਰੂਰ ਪੁੱਟ ਲਿਆ, ਇਸ ਨੂੰ ਸ਼ੁਰੂਆਤੀ ਰੁਝਾਨ ਨਹੀਂ ਕਹਿ ਸਕਦੇ। 4 ਰਾਉਂਡ ਪੂਰੇ ਹੋਏ ਨੇ, ਜਿੱਤ ਵੱਲ ਕਿਤੇ ਨਾ ਕਿਤੇ ਉਹ ਵੱਧ ਰਹੇ ਨੇ। ਤਾਂ ਇਹਦਾ ਨਤੀਜਾ ਜਿਹੜਾ ਹੈਗਾ ਮੇਰੇ ਹਿਸਾਬ ਦੇ ਨਾਲ ਜਿਹੜੇ ਰੁਝਾਨ ਨੇ, ਰੁਝਾਨਾਂ ਦੇ ਨੇੜੇ ਤੇੜੇ ਰਹਿਣ ਵਾਲਾ ਹੈਗਾ।
ਹਰਸਿਮਰਤ ਬਾਦਲ, ਦੁਬਾਰਾ ਦੱਸ ਦਿੰਦੇ ਆ, 14,979 ਵੋਟਾਂ ਤੋਂ ਅੱਗੇ ਚੱਲ ਰਿਹਾ ਹੈ ਔਰ ਇਹ ਬਠਿੰਡਾ ਸੀਟ ਬਹੁਤ ਇੰਪੋਰਟੈਂਟ, ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਿਆਸਤ ਨੂੰ ਡਿਸਾਈਡ ਕਰਨ ਵਾਲੀ ਸੀਟ ਹੈ। ਅਕਾਲੀ ਦਲ ਪੰਜਾਬ 'ਚ ਦੋ ਸੀਟਾਂ ਤੇ ਅੱਗੇ ਚੱਲ ਰਿਹਾ ਹੈ, ਇੱਕ ਬਠਿੰਡਾ ਸੀਟ ਹੈ ਜਿੱਥੇ ਹਰਸਿਮਰਤ ਬਾਦਲ ਲੀਡ ਕਰ ਰਹੇ ਨੇ, ਦੂਜਾ ਵੱਡਾ ਸਰਪ੍ਰਾਈਜ਼ ਦੇ ਤੌਰ ਤੇ ਫਿਰੋਜ਼ਪੁਰ ਤੋਂ ਬੌਬੀ ਮਾਨ ਲੀਡ ਕਰ ਰਹੇ ਨੇ। ਕੋਈ ਸਰਪ੍ਰਾਈਜ਼ ਹੈ ਤੁਹਾਨੂੰ ਜਾਂ ਤੁਹਾਨੂੰ ਲੱਗ ਰਿਹਾ ਸੀ ਬੌਬੀ ਮਾਨ ਸਟਰੋਂਗ ਨੇ?
ਨਹੀਂ, ਮੈਨੂੰ ਲੱਗ ਰਿਹਾ ਸੀ ਕਿ ਰਿਪੀਟ ਕਰਨਗੇ, ਕਿਉਂਕਿ ਪਿਛਲੀ ਵਾਰ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੋਂ ਬਹੁਤ ਵੱਡੇ ਮਾਰਜਨ ਦੇ ਨਾਲ ਜਿਹੜੇ ਜਿੱਤੇ ਸੀ, ਔਰ ਸੀਟ ਨੂੰ ਕੰਟੀਨਿਊ ਕਰਨ ਵਾਸਤੇ ਅਕਾਲੀ ਦਲ ਪ੍ਰਧਾਨ ਵੱਲੋਂ ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਨੂੰ ਰੱਖਦੇ ਹੋਏ ਆਪਣੇ ਆਪ ਨੂੰ ਪਿੱਛੇ ਕਰਕੇ ਬੌਬੀ ਮਾਨ ਪਰਿਵਾਰ ਤੇ ਭਰੋਸਾ ਜਤਾਇਆ ਸੀ। ਜੋਰਾ ਸਿੰਘ ਮਾਨ ਦੇ ਸੁਪੁੱਤਰ ਨੇ। ਉਸ ਲੀਡ ਨੂੰ ਬਰਕਰਾਰ ਰੱਖਣਾ ਅਕਾਲੀ ਦਲ ਵਾਸਤੇ ਬਹੁਤ ਜ਼ਰੂਰੀ ਹੈ। ਔਰ ਬੀਬਾ ਹਰਸਿਮਰਤ ਕੌਰ ਲਈ ਜਿਹੜਾ ਹੈਗਾ, ਸਵੇਰੇ ਅਸੀਂ ਜ਼ਿਕਰ ਕਰ ਰਹੇ ਸੀ, ਬਾਦਲ ਆਏ ਹੈ, ਬਾਦਲ ਕੋ ਲਾਏਂਗੇ, ਬਾਦਲ ਆ ਰਹੇ ਹੈ, ਬਾਦਲ ਕੋ ਲਾ ਰਹੇ ਹੈ।
ਮੀਂਹ ਪੈ ਗਿਆ ਤਾਂ ਤੁਹਾਨੂੰ ਲੱਗਦਾ ਹੈ?
ਮੈਨੂੰ ਲੱਗ ਰਿਹਾ ਕਿ
ਪਰ ਤੁਸੀਂ ਤਾਂ ਕਵਰ ਕਰਦੇ ਰਹੇ ਹੋ। ਮੇਰੇ ਯਾਦ ਹੈ 2019 ਦੀ ਚੋਣ ਮੈਂ ਕਵਰ ਕੀਤੀ, ਉਸ ਵੇਲੇ ਮੈਂ ਬਠਿੰਡਾ ਦੇ ਵਿੱਚ ਸੀਗਾ ਜਿਸ ਦਿਨ ਕਾਊਂਟਿੰਗ ਹੋ ਰਹੀ ਸੀਗੀ। ਬਾਦਲ ਪਰਿਵਾਰ ਅੰਦਰ ਬੈਠਾ ਰਿਹਾ, ਪਾਠ ਕਰਦੇ ਰਹੇ, ਤਸਵੀਰਾਂ ਆਈਆਂ, ਪੂਰਾ ਪਰਿਵਾਰ ਤੇ ਪਾਠ ਕਰਦਾ ਰਿਹਾ ਅੰਦਰ ਜਦੋਂ ਤੱਕ ਰਿਜ਼ਲਟ ਨਹੀਂ ਆਇਆ।
ਤਕਰੀਬਨ 2.5 ਘੰਟੇ ਕਰਦੇ ਨੇ।
ਰਾਜਾ ਵੜਿੰਗ ਨਾਲ ਉਦੋਂ ਸਖਤ ਮੁਕਾਬਲਾ ਸੀਗਾ ਔਰ 19,000 ਤੋਂ ਮੇਰੇ ਖਿਆਲ ਹਰਸਿਮਰਤ ਬਾਦਲ ਜਿੱਤੇ ਔਰ ਲੰਬੀ ਬਚਾ ਗਿਆ ਆ ਕੇ, ਕਹਿੰਦੇ ਕਿ ਲੰਬੀ ਬਚਾ ਗਿਆ ਆ ਕੇ ਕਹਿੰਦੇ।
36,000, ਹਾਂ, ਬਿਲਕੁਲ।
ਪਰ ਮਾਨਸਾ ਇਸ ਵਾਰੀ ਸਰਦੂਲਗੜ੍ਹ ਸਟਰੋਂਗ ਮੰਨਿਆ ਜਾ ਰਿਹਾ ਸੀਗਾ ਕਿ ਮਾਨਸਾ ਸਰਦੂਲਗੜ੍ਹ ਜਿਹੜੀ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ 'ਚ ਸੁਪੜਾ ਸਾਫ਼ ਕੀਤਾ ਸੀ, ਹਰਸਿਮਰਤ ਬਾਦਲ ਲਈ ਐਤਕੀ ਪੋਜ਼ਿਟਿਵ ਸੀ। ਏਮਜ਼ ਪੋਜ਼ਿਟਿਵਿਟੀ ਲਈ, ਮਤਲਬ ਹਾਲਾਂਕਿ ਵਾਹਿਗੁਰੂ ਕਰੇ ਕਿਸੇ ਨੂੰ ਏਮਜ਼ ਜਾਣਾ ਨਾ ਪਵੇ, ਪਰ ਏਮਜ਼ ਇੱਕ ਪੋਜ਼ਿਟਿਵ ਸਾਈਨ
ਅਕਾਲੀ ਦਲ ਨੂੰ ਜਿਹੜਾ ਏਮਜ ਨੇ ਜਿਹੜਾ ਹੈਗਾ ਵੈਂਟੀਲੇਟਰ ਤੇ ਪਿਆ ਸੀ, ਉਹਨੂੰ ਜਿਹੜਾ ਹੈਗਾ ਲੋਕਾਂ 'ਚ ਖੜ੍ਹਨ ਜੋਗਾ ਕਰਤਾ, ਸਾਹ ਭਰਤੇ ਜਿਹੜਾ
ਸਾਹ ਭਰੇ ਸਾਹ ਭਰੇ ਹੈ। ਹਰਸਿਮਰਤ ਬਾਦਲ ਦੇ ਜ਼ਰੀਏ ਸ਼ਾਇਦ ਦੁਬਾਰਾ ਅਕਾਲੀ ਦਲ ਉਹ ਦਿੱਲੀ, ਅੱਛਾ, ਉੱਤੇ ਵੀ ਅਜੇ ਕਲੀਅਰ ਨਹੀਂ ਹੈ ਪਿਕਚਰ।
ਮੈਂ ਵੱਡੀ ਗੱਲ ਕਰ ਰਿਹਾ।
ਹੋ ਸਕਦਾ ਹੈ ਕਿ ਉੱਤੇ ਐਨਡੀਏ ਵੀ ਵੈਂਟੀਲੇਟਰ ਤੇ ਹੋ ਜੇ।
ਮੈਂ ਇੱਕ ਵੱਡੀ ਗੱਲ ਕਰ ਰਿਹਾ, ਸ਼ਾਇਦ ਇਸ ਗੱਲ ਸੁਣਨ ਤੋਂ ਬਾਅਦ ਬਹੁਤ ਸਾਰੇ ਸਾਡੇ ਜਿਹੜੇ ਦਰਸ਼ਕ ਨੇ ਸਾਨੂੰ ਥੱਲੇ ਕਮੈਂਟ ਵੀ ਉਹ ਜੇ ਕਰਨਾ। ਸੁਖਬੀਰ ਸਿੰਘ ਬਾਦਲ ਦੀ ਸਿਆਸਤ ਨੂੰ ਡਿਸਾਈਡ ਕਰੇਗੀ ਬਠਿੰਡਾ ਸੀਟ। ਜੇਕਰ ਹਰਸਿਮਰਤ ਕੌਰ ਜਿੱਤਦੇ ਨੇ ਤਾਂ ਮੈਨੂੰ ਲੱਗਦਾ ਕਿ ਪੰਜਾਬ ਦੀ ਸਿਆਸੀ ਫਿਜ਼ਾ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਹਰਸਿਮਰਤ ਕੌਰ ਬਾਦਲ ਦਾ ਵੱਡਾ ਨਾਮ ਹੋਊਗਾ। ਇਹ ਕਹਿਣ ਦੇ ਵਿੱਚ ਅਤਕਥਨੀ ਨਹੀਂ ਹੋਗੀ ਕਿ 2022-27 ਦੇ ਲਈ ਜਿਹੜਾ ਹੈਗਾ ਪ੍ਰੋਜੈਕਟ ਸੀਐਮ ਦੇ ਚਿਹਰੇ ਤੌਰ ਤੇ ਹਰਸਿਮਰਤ ਕੌਰ ਬਾਦਲ ਨੂੰ ਕੀਤਾ ਜਾਵੇ।
ਸਵੇਰੇ 10:45 ਵਜੇ ਤੱਕ ਦੇ ਰਿਜ਼ਲਟਸ ਹੁਣ ਤੱਕ ਦੱਸ ਰਹੇ ਆ ਰੁਝਾਨ 14,979 ਵੋਟਾਂ ਤੋਂ ਹਰਸਿਮਰਤ ਬਾਦਲ ਅੱਗੇ ਨੇ।
ਜੀ।